ਡਾਕਟਰ ਸਾਹਿਬ, ਜਿਹੜੇ ਹਾਲਾਤ ਖਨੌਰੀ ਤੇ ਸ਼ੰਭੂ ਬਾਰਡਰ ਤੇ ਬਣੇ ਹੋਏ ਨੇ, ਕਿਸਾਨਾਂ ਦੀਆਂ ਮੌਤਾਂ ਵੀ ਹੋ ਰਹੀਆਂ ਨੇ, ਉਹਦੇ ਮੱਦੇਨਜ਼ਰ ਸਾਰੇ ਪੰਜਾਬ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਨੇ ਕਿ SKM ਦਿੱਲੀ ਜਾਣ ਦਾ ਫੈਸਲਾ ਕਦੋਂ ਕਰੇਗਾ, ਇਕੱਲੇ ਤੌਰ ਤੇ ਕਰੇਗਾ ਜਾਂ ਜਿਹੜਾ SKM ਨਾਨ ਪੋਲੀਟੀਕਲ ਆ ਉਹਨਾਂ ਦੀ ਸਪੋਰਟ ਤੇ ਤੁਸੀਂ ਜਾਓਗੇ? ਇਹਦੇ ਪ੍ਰਤੀ ਕੀ ਫੈਸਲਾ ਕਿਉਂ ਨਹੀਂ ਲਿਆ ਜਾ ਰਿਹਾ?
ਦੇਖੋ, ਇਹਦੇ ਦੋ ਪੱਖ ਨੇ। ਨੰਬਰ ਇੱਕ ਤਾਂ ਅੰਦੋਲਨ ਨੂੰ ਨੇੜੇ ਕਿਵੇਂ ਲੈ ਕੇ ਆਂਦਾ ਜਾਵੇ, ਨੰਬਰ ਇੱਕ। ਨੰਬਰ ਦੋ, ਅੰਦੋਲਨ ਨੂੰ ਨੇੜੇ ਲੈ ਕੇ ਆਉਣ ਲਈ ਅਸੀਂ ਕੀ ਭੂਮਿਕਾ ਨਿਭਾ ਸਕਦੇ ਹਾਂ। ਅਸੀਂ SKM ਦੀ ਮੀਟਿੰਗ ਦੇ ਵਿੱਚ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਰੱਖਿਆ ਸੀ ਕਿ ਸਾਨੂੰ ਉਸ ਅੰਦੋਲਨ ਨੂੰ ਬਚਾਉਣ ਲਈ, ਉਹਦੇ ਜ਼ਬਰ ਦਾ ਵਿਰੋਧ ਕਰਨ ਲਈ ਤੇ ਉਸ ਅੰਦੋਲਨ ਦੇ ਨਾਲ ਇੱਕ ਅਸੀਂ ਆਪਣੇ ਵੱਲੋਂ ਪ੍ਰਤੀਰੋਧ ਕਿਵੇਂ ਕਰ ਸਕਦੇ ਹਾਂ, ਇਹਦੇ ਤੇ ਸਾਨੂੰ ਸੋਚਣਾ ਚਾਹੀਦਾ। ਲੇਕਿਨ SKM ਜੋ ਦੇਸ਼ ਵਿਆਪੀ ਇੱਕ ਮੋਰਚਾ ਹੈ, ਉਹਦੇ ਵੱਲੋਂ ਹਾਲ ਦੀ ਘੜੀ ਇਹ ਇਹ ਵੀ ਇੱਕ ਵਿਸ਼ਲੇਸ਼ਣ ਕੀਤਾ ਗਿਆ, ਈਵਨ ਸਾਡੀ ਟੀਮ ਨੇ ਕੀਤਾ, KKU ਦੀ ਟੀਮ ਨੇ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਲੰਗਰ ਵੀ ਲੱਗੇ ਹੋਏ ਨੇ, ਸਾਡੇ ਸਾਥੀ ਜ਼ਖਮੀ ਵੀ ਹੋਏ ਨੇ, ਬਾਰਡਰ ਤੇ ਵੀ ਗਏ ਸੀ ਸਾਥੀ ਸਾਡੇ, ਉਹ ਸੰਘਰਸ਼ੀ ਸਾਡੇ ਆਹ ਖਜ਼ਾਨਚੀ ਸਾਹਿਬ ਲਗਾਤਾਰ ਚਾਰ ਘੰਟੇ ਬੈਰੀਅਰ ਬੈਰੀਗੇਡਾਂ ਤੇ ਘੁਲਦੇ ਰਹੇ ਨੇ। ਸਾਡੇ ਲਗਾਤਾਰ ਹਸਪਤਾਲਾਂ ਦੇ ਵਿੱਚ ਜਿਹੜੇ ਜ਼ਖਮੀ ਆਉਂਦੇ ਨੇ, ਸਾਡੀਆਂ ਟੀਮਾਂ ਉੱਥੇ ਜਾ ਰਹੀਆਂ ਨੇ। ਬਟ ਜੋ ਉੱਥੇ ਮਾਹੌਲ ਬਣੇ ਸੀ, ਉਹ ਮਾਹੌਲ ਨੇ ਇੱਕ ਵਾਰ ਉੱਥੇ ਮਾਹੌਲ ਹੈ ਜਿਹੜਾ ਉਹ ਕਾਫੀ ਪੈਸਿਵ ਕੀਤਾ ਹੋਇਆ। ਉਸ ਮਾਹੌਲ ਦੇ ਵਿੱਚ ਦੇਖੋ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਉਸ ਅੰਦੋਲਨ ਦਾ ਕਿਉਂਕਿ ਹਿੱਸਾ ਨਹੀਂ ਸੀ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਮੈਂ ਕੱਕਾ ਜੀ ਨਾਲ ਕੰਮ ਕੀਤਾ ਹੈ, ਕੱਕਾ ਜੀ ਜਿਹੜੇ ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਦੇ ਬਿਆਨ ਆਏ ਨੇ ਕਿ SKM ਸਾਡੇ ਬਾਰੇ ਕੁਝ ਸੋਚੇ ਨਾ, ਅਸੀਂ ਅੰਦੋਲਨ ਕਰ ਰਹੇ ਹਾਂ, ਸਾਡੇ ਤੇ ਕੋਈ ਕਮੈਂਟ ਨਾ ਕਰੇ।
ਮੇਰਾ ਸਵਾਲ, ਮੈਂ ਅੱਗੇ ਵਧਣਾ ਚਾਹਾਂਗਾ, ਮੇਰਾ ਸਵਾਲ ਵੀ ਇਹੀ ਆ ਔਰ ਸੋਸ਼ਲ ਮੀਡੀਆ ਤੇ ਚਰਚਾ ਵੀ ਇਹ ਹੋ ਰਹੀ ਆ ਕਿ ਇਸ SKM ਦੇ ਬਹੁਤੇ ਆਗੂ ਇਹ ਸੋਚਦੇ ਨੇ ਕਿ ਸਾਨੂੰ ਨਾਨ ਪੋਲੀਟੀਕਲ SKM ਨੇ ਜਦੋਂ ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ, ਕਿਉਂਕਿ ਉਹਨਾਂ ਨੇ ਜਨਵਰੀ ਦੇ ਵਿੱਚ ਵੱਡੀਆਂ ਕਾਨਫਰੰਸਾਂ ਦਸੰਬਰ ਦੇ ਵਿੱਚ ਦੋ ਤਿੰਨ ਕੀਤੀਆਂ ਪੰਜਾਬ 'ਚ, ਤੇਰਾਂ ਫਰਵਰੀ ਨੂੰ ਜਦੋਂ ਕਾਲ ਦਿੱਤੀ, SKM ਦੇ ਬਹੁਤੇ ਆਗੂ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਉਹਨਾਂ ਨੇ ਜਾਂ ਤਾਂ ਪਹਿਲਾਂ ਕੰਟੈਕਟ ਨਹੀਂ ਕੀਤਾ ਜਾਂ ਫਿਰ ਅਜੇ ਉੱਥੋਂ ਕਾਲ ਵੀ ਨਹੀਂ ਕੀਤੀ। ਇਸੇ ਕਰਕੇ ਅਸੀਂ ਠੇਠ ਪੰਜਾਬੀ ਦੇ ਵਿੱਚ ਜਿਵੇਂ ਸਵਾਲ ਕਰਾਂ ਤਾਂ ਕਿ ਤੁਸੀਂ ਫੀਲ ਕਰਦੇ ਹੋ ਤੁਹਾਡੇ ਆਗੂ ਵੀ ਅਸੀਂ ਕਿਹੜੇ ਮੂੰਹ ਨਾਲ ਜਾਈਏ ਉੱਥੇ?
ਨਹੀਂ, ਉਹ ਇੱਕ ਪਾਰਟ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ SKM ਦਾ ਆਗੂ ਹਾਂ, ਇਸ ਕਰਕੇ ਮੈਂ ਉਹਦੇ ਵੱਲੋਂ ਵੀ ਗੱਲ ਕਰੂੰਗਾ। ਅਸੀਂ ਤਿੰਨ ਕਮੇਟੀਆਂ ਗੱਲਬਾਤ ਕਰਨ ਲਈ ਬਣਾਈਆਂ, ਰਾਜੇਵਾਲ ਨਾਲ, ਪੰਧੇਰ ਨਾਲ ਤੇ ਡੱਲੇਵਾਲ ਸਾਹਿਬ ਨਾਲ। ਰਾਜੇਵਾਲ ਨਾਲ ਗੱਲ ਹੋ ਗਈ, ਪੰਧੇਰ ਨਾਲ ਚਾਰ ਰਾਊਂਡ ਬੈਠਕਾਂ ਹੋਈਆਂ, ਉਹ ਸਾਡੀ ਕਨਕਲਿਚ ਨਹੀਂ ਹੋ ਸਕੀ। ਚਾਰ ਬੈਠਕਾਂ ਹੋਈਆਂ, ਕੁਛ ਇੱਧਰੋਂ ਸਖਤੀ ਰਹੀ, ਕੁਛ ਉੱਧਰੋਂ ਸਖਤੀ ਰਹੀ, ਨੋ ਡਾਊਟ ਅਸੀਂ ਟਰਾਈ ਕੀਤੀ। ਪੰਧੇਰ ਹੁਣਾਂ ਨੇ ਵੀ ਐ ਨਹੀਂ, ਉਹਨਾਂ ਦਾ ਪੋਜ਼ਿਟਿਵ ਐਟੀਟਿਊਡ ਸੀਗਾ ਪੰਧੇਰ ਹੁਣਾਂ ਦਾ। So far as Dallewal is concerned, ਉਹਨਾਂ ਨੇ ਸਾਡੇ ਜਿਵੇਂ ਬੂਟਾ ਸਿੰਘ ਸ਼ਾਦੀਪੁਰਾ, ਉਹਦੀ ਡਿਊਟੀ ਸੀ ਕਮੇਟੀ 'ਚ, ਮਨਜੀਤ ਰਾਏ ਹੁਣਾਂ ਦੀ ਸੀਗੀ ਡਿਊਟੀ ਉਹਦੇ 'ਚ। ਉਹ ਜਿਹੜੀ ਕਮੇਟੀ ਬਣੀ ਸੀ, ਉਹਨਾਂ ਨੇ ਜਦੋਂ ਉਹਨਾਂ ਨੂੰ ਪਹੁੰਚ ਕਰਕੇ ਮਿਲਣ ਦੀ ਕੋਸ਼ਿਸ਼ ਕੀਤੀ, ਦੇ ਰਿਫਿਊਜ਼ਡ it. ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ, ਨੰਬਰ ਇੱਕ। ਉਹਨਾਂ ਨੇ ਉੱਥੇ ਰਿਸਪੌਂਸ ਨਹੀਂ ਦਿੱਤਾ, ਇੱਕ ਗੱਲ ਹੈ, ਲੇਕਿਨ ਜੋ ਉਹਨਾਂ ਨੇ ਰੈਲੀਆਂ ਦੇ ਵਿੱਚ ਜਿਵੇਂ ਬੋਲਿਆ, ਉਹ ਜਿਹੜੇ ਘੱਟ ਮੈਚੁਰ ਲੀਡਰਸ਼ਿਪ ਹੈ ਸਾਡੀਆਂ ਜਥੇਬੰਦੀਆਂ ਦੇ ਵਿੱਚ, ਐਸਕੇਐਮ ਦੇ ਅੰਦਰ, ਉਹਨਾਂ ਦੇ ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦੀ ਰਿਪਲਸ਼ਨ ਭਰਤੀ ਵੀ ਯਾਰ ਉਹ ਬੰਦੇ ਜਿਹੜੇ ਸਾਨੂੰ ਕਹਿੰਦੇ ਨੇ ਹੱਥ ਖੜੇ ਕਰਾ ਕੇ ਵੀ ਉਹਨਾਂ ਨੂੰ ਨਾਲ ਨਹੀਂ ਲੈਣਾ, ਉਹ ਤਾਂ ਗਦਾਰ ਨੇ, ਉਹ ਭਗੌੜੇ ਨੇ, ਉਹ ਫੰਡ ਖਾਣ ਵਾਲੇ ਨੇ, ਚੋਰ ਨੇ। ਜਦੋਂ ਡੱਲੇਵਾਲ ਨੇ ਤੇ ਕਾਕੇ ਕੋਟੜੇ ਨੇ ਇਸ ਕਿਸਮ ਦੀਆਂ ਸਟੇਟਮੈਂਟਾਂ ਇੱਕ ਜ਼ਿੰਮੇਦਾਰ ਲੀਡਰਾਂ ਨੂੰ ਜਿਹੜੀਆਂ ਮੈਂ ਸਮਝਦਾ ਨਹੀਂ ਦੇਣੀਆਂ ਚਾਹੀਦੀਆਂ, ਇਹਦੇ ਬਾਵਜੂਦ ਵੀ ਐਸਕੇਐਮ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਸੋਚਦੀਆਂ ਨੇ ਕਿ ਕਿਸਾਨ ਮੂਵਮੈਂਟ ਜੇ ਉਹ ਲੜ ਰਹੇ ਨੇ, ਉਹਨਾਂ ਦਾ ਗਲਤੀ ਹੈ ਕਿ ਉਹ ਬਹੁਤ ਸਾਰੇ ਲੋਕ ਦੇਖੋ ਇਹ ਵੀ ਕਹਿੰਦੇ ਨੇ ਕਿ ਇਹ ਬੀਜੇ, ਬਹੁਤ ਸਾਰੇ ਪਾਸੇ ਆਵਾਜ਼ਾਂ ਆਉਂਦੀਆਂ ਨੇ ਬੁੱਧੀਜੀਵੀਆਂ ਵੱਲੋਂ ਵੀ ਬੀਜੇਪੀ ਆਰਐਸਐਸ ਹੈ ਜਿਹੜੀ ਇਸ ਨੂੰ ਫਾਇਦਾ ਉਠਾਉਣਾ ਚਾਹੁੰਦੀ ਹੈ।
ਪ੍ਰਪੋਜ਼ਡ ਹੈ, ਪਲਾਨ ਪਲੈਨਡ ਹੈ, ਪਲੈਨਡ ਅੰਦੋਲਨ ਹੈ।
ਹਾਂਜੀ, ਹਾਂ, ਪਲੈਨਡ ਹੈ, ਮਿਲ ਕੇ ਖੇਡਿਆ ਜਾ ਰਿਹਾ, ਇਹ ਕੁਛ ਹੈਗਾ। ਲੇਕਿਨ ਮੈਨੂੰ ਇਹ ਲੱਗਦਾ ਕਿ ਜੇ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਨ ਤਾਂ ਕਿਸੇ ਨੂੰ ਪਲਾਨ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ ਹੁੰਦਾ। ਪਿਛਲੇ ਅੰਦੋਲਨ ਦੇ ਵਿੱਚ ਵੀ ਜ਼ਰੂਰ ਕੁਝ ਜਥੇਬੰਦੀਆਂ ਦੇ ਲਿੰਕ ਹੋਣਗੇ। ਇਸ ਲਈ ਸਾਡੀ ਸਮਝ ਇਹ ਹੈ ਕਿ ਲੜ ਰਹੇ ਲੋਕ ਨੇ ਜਿਹੜੇ, ਉਹਨਾਂ ਨੂੰ ਲੜਨ ਵੇਲੇ ਇਹੋ ਜਿਹੇ ਵਿਸ਼ਲੇਸ਼ਣ ਨਹੀਂ ਦੇਣੇ ਚਾਹੀਦੇ।
ਪਰ ਜਿਹੜੇ ਆਗੂਆਂ ਨੇ ਐਸਕੇਐਮ ਨਾਨ ਪੋਲੀਟੀਕਲ ਦੀ ਸਟੇਜ ਤੇ ਤੁਹਾਡੇ ਐਸਕੇਐਮ ਦੇ ਆਗੂਆਂ ਤੇ ਘਪਲੇਬਾਜ਼ੀ ਦੇ ਦੋਸ਼ ਲਗਾਏ, ਉਹ ਤਾਂ ਮੈਚਿਓਰ ਨਹੀਂ, ਉਹ ਤਾਂ ਮੈਚਿਓਰ ਨੇ, ਉਹ ਅਨਮੈਚਿਓਰ ਨਹੀਂ ਹੈਗੇ। ਕਿਤੇ ਨਾ ਕਿਤੇ ਇਹ ਇਫੈਕਟ ਵੀ ਹੋਇਆ ਕਿ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹਦਾ ਰੋਸ ਪੈਦਾ ਹੋਇਆ ਐਸਕੇਐਮ ਦੇ ਆਗੂ।
ਨਹੀਂ, ਫਿਰ ਵੀ ਮੈਨੂੰ ਲੱਗਦਾ ਐਸਕੇਐਮ ਦੀ ਲੀਡਰਸ਼ਿਪ ਮੈਚੁਰ ਹੈ। ਉਹਨਾਂ ਮੈਨੂੰ ਲੱਗਦਾ ਵੀ ਅਸੀਂ ਸਾਡੇ ਵੱਲੋਂ ਰੋਕਿਆ ਹੋਇਆ ਵੀ ਆਪਾਂ ਨੂੰ ਕੋਈ ਇਸ ਕਿਸਮ ਦਾ ਕਮੈਂਟ, ਮੈਂ ਮੈਂ ਤਾਂ ਹੀ ਕਿਹਾ ਕਿ ਥਰਡ ਪਾਰਟੀਜ਼, ਬੁੱਧੀਜੀਵੀ ਲੋਕ ਜਾਂ ਕੋਈ ਆਰਟੀਕਲ ਵਗੈਰਾ ਇਸ ਕਿਸਮ ਦਾ ਲਿਖਦੇ ਨੇ, ਬਟ ਐਸਕੇਐਮ ਨੇ ਇੱਕ ਲੌਂਗ ਟਰਮ ਤੇ ਉੱਤੋਂ ਸੰਯੁਕਤ ਕਿਸਾਨ ਮੋਰਚੇ ਨੂੰ, ਕਿਉਂਕਿ ਮੈਂ ਫਿਰ ਦੱਸਾਂ ਕਿ ਛੇ ਮੈਂਬਰੀ ਕਮੇਟੀ 'ਚ ਮੈਂ ਹਾਂ, ਮੈਂ ਲਗਾਤਾਰ ਕੋਸ਼ਿਸ਼ ਕਰ ਰਿਹਾ, ਚੜੂਨੀ ਸਾਹਿਬ ਨਾਲ ਗੱਲ ਕੀਤੀ ਹੈ, ਬਾਕੀ ਮੈਂਬਰ ਸਾਡੇ ਪੰਜ ਹੋਰ ਹੈ, ਅਸੀਂ ਗੱਲਬਾਤ ਲਈ ਚੜੂਨੀ ਸਾਹਿਬ ਨੇ ਵੀ ਅੱਗੇ ਐਫਰਟ ਕੀਤੀ ਹੈ, ਪੰਧੇਰ ਨਾਲ ਗੱਲ ਕਰਕੇ, ਉਗਰਾਹਾਂ ਨਾਲ ਗੱਲ ਕਰਕੇ, ਡੱਲੇ ਰਾਜੇਵਾਲ ਨਾਲ ਗੱਲ ਕਰਕੇ ਉਹ ਦੱਸਣਗੇ। ਹੁਣ ਅੱਜ ਅੱਜ ਦਾ ਦਿਨ ਅਸੀਂ ਆਪਣੀ ਮੀਟਿੰਗਾਂ 'ਚ ਬਿਜ਼ੀ ਸੀ, ਅੱਜ ਵੀ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਅਸੀਂ ਉਹ ਛੇ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਕੋਈ ਨਾ ਕੋਈ ਅੱਗੇ ਸਟੈਪ ਵੱਲ ਵਧਾਂਗੇ।
ਐ ਨਹੀਂ ਲੱਗਦਾ ਕਿ ਚੌਦਾਂ ਮਾਰਚ ਦਾ ਜਿਹੜਾ ਲੰਬਾ ਪੈ ਗਿਆ ਗਾ, ਜਿੱਥੇ ਅੰਦੋਲਨ ਜਾ ਪਹੁੰਚਿਆ ਸੀ, ਜਿਸ ਪੀਕ ਦੇ ਉੱਤੇ ਡੈਥ ਵੀ ਹੋਈ ਹੈ ਇੱਕ ਨੌਜਵਾਨ ਦੀ, ਕਿ ਇਹਨੂੰ ਮਤਲਬ ਲਮਕਾਇਆ ਗਿਆ ਚੌਦਾਂ ਮਾਰਚ ਤੱਕ?
ਚੌਦਾਂ ਮਾਰਚ ਦੇਖੋ, ਐਸਕੇਐਮ ਦੀ ਹੁਣ ਬਹੁ ਬਹੁ ਗਿਣਤੀ ਜਾਂ ਯੂਨੈਨੀਮਿਟੀ ਇਸ ਕੰਮ ਤੇ ਬਣ ਗਈ। ਅਗਰ ਜਲਦੀ ਹੋ ਜਾਂਦਾ ਚੰਗਾ ਸੀ, ਮੈਂ ਇਸ ਗੱਲ ਨੂੰ ਕੋਈ ਰਿਫਿਊਜ਼ ਨਹੀਂ ਕਰਦਾ, ਲੇਕਿਨ ਫਿਰ ਵੀ ਮੈਨੂੰ ਇਹ ਲੱਗਦਾ ਕਿ ਜਿੱਡੇ ਵੱਡੇ ਦੇਸ਼, ਜਿੱਡੇ ਵੱਡੇ ਮੁੱਦੇ, ਜਿੱਡੇ ਵੱਡੇ ਅੰਦੋਲਨਾਂ ਦੀ ਜ਼ਰੂਰਤ ਹੈ, ਉਹਦੇ 'ਚ ਉਹਦੇ 'ਚ ਹੀ ਅਸੀਂ ਇੱਕ ਵਾਰ ਟਾਈਪ ਸਿਚੁਏਸ਼ਨ ਬਣਾ ਦਈਏ ਤਾਂ ਉਹ ਵੀ ਆਪਣੇ ਆਪ 'ਚ ਕਾਫੀ ਹੋਊਗੀ। ਔਰ ਅਸੀਂ ਇਹ ਜਿਹੜੇ ਇਸ਼ੂ ਉਹ ਉਠਾ ਰਹੇ ਨੇ, ਉਹਦੇ ਪ੍ਰਸੰਗ 'ਚ ਅਸੀਂ ਮਤਲਬ ਕਿ ਆਪਣੇ ਪੰਜਾਬ ਦੇ ਅੰਦਰ ਰਹਿੰਦੇ ਹੋਏ ਜਾਂ ਆਲ ਇੰਡੀਆ ਕਾਲਾਂ ਕਾਲਜ ਦਿੰਦੇ ਹੋਏ ਅੰਦੋਲਨ ਦੇ ਉੱਤੇ ਹੋ ਰਹੇ ਜ਼ਬਰ ਨੂੰ ਵੀ, ਔਰ ਜਿਵੇਂ ਸਾਥੀ ਕਹਿੰਦੇ ਨੇ ਵੀ ਆਪਣੇ ਮੁੱਦਿਆਂ 'ਤੇ ਲੜਨਾ, ਬੀਜੇਪੀ ਨੂੰ ਟਾਰਗੇਟ ਕਰਨਾ, ਰਾਜ ਮਸ਼ੀਨਰੀ ਨੂੰ ਟਾਰਗੇਟ ਕਰਨਾ ਤੇ ਉਹ ਮੁੱਦੇ ਵੀ ਉਠਾਉਣਾ ਤੇ ਉਸ ਜਿਹੜਾ ਵਿਰੋਧ ਹੋ ਰਿਹਾ, ਜਿਹੜਾ ਰਿਪਰੈਸ਼ਨ ਹੋ ਰਿਹਾ, ਉਹਦਾ ਵਿਰੋਧ ਕਰਨਾ, ਇਹ ਆਪਣੇ ਆਪ 'ਚ ਇੱਕ ਸੋਲੀਡੈਰਿਟੀ ਬਣਦੀ ਹੈ ਉਸ ਅੰਦੋਲਨ ਦੇ ਨਾਲ ਹੀ। ਹਾਂ, ਜੋ ਮਾਹੌਲ ਮੈਂ ਜਿਵੇਂ ਪਹਿਲਾਂ ਦੱਸਿਆ, ਗਰਾਊਂਡ ਜ਼ੀਰੋ ਦੀ ਰਿਪੋਰਟ ਤੋਂ ਅਜੇ ਇਹ ਲੱਗਦਾ ਹੈ ਕਿ ਸਾਨੂੰ ਜੋ ਮਾਹੌਲ ਤੇਈ ਤਰੀਕ ਨੂੰ ਸੀ ਉਹਦੇ ਤੋਂ ਕਾਫੀ ਫਰਕ ਪੈ ਚੁੱਕਿਆ। ਪੱਤਰਕਾਰ ਸਾਥੀ ਤੁਸੀਂ ਆਪ ਹੋ, ਮਾਹੌਲ ਜਾ ਕੇ ਦੇਖੋ। ਮੈਂ ਹੁਣੇ ਇੱਕ ਸਾਥੀ ਮੁਕਤਸਰ ਵਾਲਾ ਸਾਡਾ ਗਿਆ ਹੋਇਆ ਸੀ, ਉਹਨੇ ਇੱਥੇ ਰਿਪੋਰਟ ਕੀਤੀ, ਟਰਾਲੀ ਲੈ ਕੇ ਗਿਆ, ਉਹ ਸਾਡਾ ਲੀਡਰ ਵੀ ਹੈ। ਉਹ ਕਹਿੰਦਾ ਟਰਾਲੀ 'ਚ ਜਿੰਨੇ ਲੋਕ ਆਏ ਸੀ ਸਾਰੇ ਚਲੇ ਗਏ, ਮੈਂ ਇਕੱਲਾ ਰਹਿ ਗਿਆ, ਮੈਂ ਵੀ ਟਰਾਲੀ ਲੈ ਕੇ ਵਾਪਸ ਆ ਰਿਹਾ। ਮਤਲਬ ਕਿ ਇੱਕ ਮਾਹੌਲ ਇਸ ਕਿਸਮ ਦਾ ਬਣਿਆ ਹੋਇਆ। ਸਾਡੇ ਸਾਥੀ ਇਹ ਪਰਮਵੀਰ ਹੁਣੀ ਨੇ ਫਤਿਹਗੜ੍ਹ ਸਾਹਿਬ ਤੋਂ, ਇਹ ਸ਼ੰਭੂ ਜਾ ਕੇ ਆਏ ਨੇ। ਸਾਡੇ ਸਾਥੀ ਪਾਤੜਾਂ ਦੀ ਕੱਲ੍ਹ ਮੈਂ ਮੀਟਿੰਗ ਕੀਤੀ ਹੈ, ਬਿਲਕੁਲ ਪਾਤੜਾਂ ਦੇ ਸਾਡੇ ਲੰਗਰ ਲੱਗੇ ਹੋਏ ਨੇ, ਉੱਥੇ ਸਾਡੇ ਤਿੰਨ ਸਾਥੀ ਜ਼ਖਮੀ ਵੀ ਹੋਏ ਨੇ ਖਨੌਰੀ। ਉਹਨਾਂ ਸਾਥੀਆਂ ਨੇ ਵੀ ਰਿਪੋਰਟ ਕੀਤੀ ਹੈ ਕਿ ਖਨੌਰੀ ਦੇ ਅੰਦਰ ਵੀ ਮਾਹੌਲ ਹੈ ਜਿਹੜਾ ਬਹੁਤ ਤਣਾਅਪੂਰਨ ਤੋਂ ਇਲਾਵਾ ਬਹੁਤ ਆਸ਼ਾਵਾਦੀ ਮਾਹੌਲ ਨਹੀਂ।
ਉਹਨੂੰ ਮਜ਼ਬੂਤ ਕਰਨਾ ਨਹੀਂ ਬਣਦਾ ਜੀ?
ਮਜ਼ਬੂਤ ਕਰਨਾ ਬਣਦਾ। ਤੁਸੀਂ ਮਜ਼ਬੂਤ ਕਰਨ ਦੀ ਜਿਹੜੀ ਗੱਲ ਕਰਦੇ ਹੋ, ਉਹਦੇ 'ਚ ਇੱਕ ਤਰੀਕਾ ਹੁੰਦਾ ਮਜ਼ਬੂਤ ਕਰਨ ਦਾ। ਉੱਥੇ ਜਿਹੜਾ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਹੈ, ਉਹ ਕੋਈ ਕੱਲ੍ਹ ਨੂੰ ਇਹ ਕਵੇ ਵੀ ਇਹ ਤਾਂ ਆਊਟਸਾਈਡਰ ਆ ਕੇ ਆ ਗਏ, ਇਹਦੇ ਜਿਹੋ ਜਿਹਾ ਕਾਕੇ ਕੋਟੜਾ ਇੱਧਰ ਬੈਠਾ, ਉੱਧਰ ਡੱਲੇਵਾਲ ਹੁਣੀ ਬੈਠੇ ਨੇ। ਉਹਦਾ ਜਿਹੜੀ ਸੀ ਫਸਟ ਸਟੈਪ ਲਿਆ, ਠੀਕ ਹੈ, ਉਹਦੇ 'ਚ ਵੀ ਮੈਂ ਕਹਿੰਦਾ ਲੇਟ ਹੈ ਕਿ ਸਾਨੂੰ ਉਹਨਾਂ ਨਾਲ ਗੱਲਬਾਤ ਦਾ ਇੱਕ ਦੌਰ ਚੜੂਨੀ ਨੂੰ ਜਿਹੜਾ ਕਰ ਰਿਹਾ। ਚੜੂਨੀ ਨੇ ਵੀ ਕੋਰ ਕਮੇਟੀ ਦੀ ਮੀਟਿੰਗ ਕੀਤੀ, ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਸਾਡੇ ਵਾਲੇ ਮੋਰਚੇ ਨਾਲ ਗੱਲ ਕਰ। ਰਾਤ ਉਹਦਾ ਮੈਨੂੰ ਫੋਨ ਆਇਆ ਸੀ ਚੜੂਨੀ ਦਾ ਵੀ, ਮੈਂ ਵੀ ਉਹਦੇ ਨਾਲ ਦੋ ਦਿਨ ਤੋਂ ਤਲ ਤਾਲਮੇਲ 'ਚ ਆ ਵੀ ਆਪਾਂ ਗੱਲਬਾਤ ਕਰੀਏ। ਇੱਧਰ ਮੈਂ ਕਿਹਾ ਵੀ ਛੇ ਮੈਂਬਰ ਕਮੇਟੀ ਨਾਲ ਮੈਂ ਗੱਲ ਕਰ ਲਾਂ, ਫਿਰ ਆਪਾਂ ਕੱਲ੍ਹ ਨੂੰ ਕਰਾਂਗੇ। ਉਹ ਵੀ ਕਰੂਗਾ ਦੋਨਾਂ ਨਾਲ, ਅਸੀਂ ਵੀ ਕਰਾਂਗੇ, ਚੜੂਨੀ ਨਾਲ ਵੀ ਤੇ ਉਹਦੇ ਨਾਲ ਵੀ।
ਪਹਿਲੇ ਅੰਦੋਲਨ ਦੇ ਵਿੱਚ ਕਿਸਾਨ, ਮਜ਼ਦੂਰ, ਵਪਾਰੀ, ਆਮ ਲੋਕ ਜਿਹੜੇ ਖੇਤੀ ਦੇ ਕਿੱਤੇ ਨਾਲ ਸਿੱਧੇ ਤੌਰ ਤੇ ਵੀ ਸੰਬੰਧਿਤ ਨਹੀਂ ਸੀਗੇ, ਉਹ ਇੱਕ ਬੜਾ ਵੱਡਾ ਹੱਲਾ ਸੀ ਕੇਂਦਰ ਸਰਕਾਰ ਤੇ, ਫਿਰ ਉਹ ਅੰਦੋਲਨ ਲਗਭਗ ਜਿੱਤਿਆ ਗਿਆ ਉਹ ਕਾਫੀ ਹੱਦ ਤੱਕ। ਲੱਗਦਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਦੀ, ਪੰਧੇਰ ਦੀ, ਨੌਨ ਪੋਲੀਟੀਕਲ ਦੀ ਜਲਦਬਾਜ਼ੀ ਹੈ ਕਿ ਏਡੇ ਵੱਡੇ ਗਰੁੱਪ ਨੂੰ ਬਿਨਾਂ ਲਏ ਏਡਾ ਵੱਡਾ ਜਿਹੜਾ ਅੰਦੋਲਨ ਸ਼ੁਰੂ ਕਰ ਦਿੱਤਾ?
ਹਾਂ, ਮੈਨੂੰ ਲੱਗਦਾ, ਦੇਖੋ ਸ਼ੁਰੂ ਸ਼ੁਰੂ 'ਚ ਮੇਰਾ ਵਿਊ ਵੀ ਇਹੀ ਸੀਗਾ ਕਿ ਪੰਜਾਬ ਸਾਰਾ ਉੱਠ ਖੜੂਗਾ। ਉਹਦੇ ਕਾਰਨ ਕੀ ਸੀ, ਮੈਂ ਆਪਣੀ ਦੱਸ ਸਮਝ ਦੱਸਦਾ। ਪਾਰਟੀਆਂ, ਪੋਲੀਟੀਕਲ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ ਮਜਬੂਰ ਅੰਦੋਲਨ ਦੀ ਸਪੋਰਟ ਕਰਨ ਲਈ। ਧਾਰਮਿਕ ਸੰਪਰਦਾਵਾਂ, ਸੰਸਥਾਵਾਂ, ਸ਼ਖਸੀਅਤਾਂ, ਉਹਨਾਂ ਨੇ ਵੀ ਕਿਸਾਨੀ ਨੂੰ ਸਪੋਰਟ ਕਰਨਾ ਹੁੰਦਾ। ਬਟ ਇਹਦਾ ਜਿਹੜਾ ਕਹਿ ਲਓ ਕਿ ਜਿਹੜੀ ਪ੍ਰੀ ਕੰਡੀਸ਼ਨ ਜਿਹਨੂੰ ਆਪਾਂ ਕਹਿੰਦੇ ਆ, ਪ੍ਰੀ ਕੰਡੀਸ਼ਨ ਇਹ ਲੱਗਣੀ ਚਾਹੀਦੀ ਹੈ ਕਿ ਪੰਜਾਬ ਦਾ ਕਿਸਾਨ ਇਕੱਠਾ, ਪੰਜਾਬ ਦਾ ਕਿਸਾਨ ਅੰਦੋਲਨ 'ਚ ਹੈ। ਇਹ ਇੱਕ ਨੈਗੇਟਿਵ ਪੁਆਇੰਟ ਸੀਗਾ ਨੰਬਰ ਇੱਕ। ਨੰਬਰ ਦੋ, ਦੇਖੋ ਇਹਨੂੰ ਕਿਵੇਂ ਮੈਕਸੀਮਮ ਲੰਬਾ ਖਿੱਚ ਕੇ ਪੀਸਫੁਲ ਰੱਖਿਆ ਜਾਵੇ, ਇਹ ਵੀ ਇੰਪੋਰਟੈਂਟ ਪੱਖ ਹੈ। ਇੱਕ ਸਟੇਟ ਜ਼ਬਰ ਕਰੇ, ਸਟੇਟ ਕੋਈ ਤੋੜੇ, ਸਟੇਟ ਕੋਈ ਵਾਇਲੈਂਸ ਕਰੇ, ਇਹ ਉਹਦੇ ਤੇ ਆਵੇ, ਇਹ ਨਾ ਜਾਵੇ ਕਿ ਅਸੀਂ ਕੋਈ ਜਿਹੜਾ ਜਨ ਅੰਦੋਲਨ ਹੈ ਉਹ ਕੋਈ ਵਾਇਲੈਂਸ ਕਰ ਰਿਹਾ। ਇਹਦੇ ਵਿੱਚ ਕੁਝ ਦੇਖੋ, ਮੈਂ ਫੇਰ ਕਹਿੰਦਾ ਕਿ ਸਾਨੂੰ ਚੌਕਸ ਰਹਿਣਾ ਚਾਹੀਦਾ।
ਸੈਂਟਰ ਦੀ ਜਿਹੜੀ ਸਰਕਾਰ ਹੈ, ਬੜੀ ਸ਼ਾਤਰ ਹੈ। ਉਹ ਕਿਤੇ ਇਸ ਕਿਸਮ ਦਾ ਮਾਹੌਲ ਨਾ ਬਿਲਡ ਅਪ ਕਰ ਲਏ ਤੇ ਇੱਕ ਤਾਂ ਕਿਸਾਨਾਂ 'ਚ ਪਾੜਾ ਪਾ ਦੇ, ਪੰਜਾਬੀਆਂ ਤੇ ਨੌਨ ਪੰਜਾਬੀਆਂ 'ਚ ਪਾ ਦੇ, ਸਿੱਖਾਂ ਤੇ ਨੌਨ ਸਿੱਖਾਂ 'ਚ ਪਾ ਦੇ। ਉਹਨਾਂ ਦੀ ਪੋਲੀਟੀਕਲ ਗੇਮ ਕਿਵੇਂ ਹੋ ਸਕਦੀ ਹੈ? ਆਪਾਂ ਦੇਖਿਆ ਜੰਮੂ ਕਸ਼ਮੀਰ ਦਾ ਮਲਿਕ ਵਿਚਾਰਾ ਜਿਹੜਾ ਸਤਪਾਲ ਮਲਿਕ ਹੈ, ਕਹਿ ਰਿਹਾ ਕਿ ਕਦੋਂ ਕੀ ਕਿਵੇਂ ਬਲਾਸਟ ਹੋਏ, ਉਹ ਸਿੱਖਾਂ ਦੇ ਕਤਲੇਆਮ ਨੂੰ ਵਰਤਦੇ ਨੇ, ਉਦੋਂ ਕਿਵੇਂ ਇੰਦਰਾ ਗਾਂਧੀ ਦੇ ਪੱਖ 'ਚ ਗਏ ਉਹ। ਇਹ ਕਈ ਲੋਕ ਕਹਿੰਦੇ ਨੇ ਇਹਦੇ ਤੇ, ਲੇਕਿਨ ਸਾਨੂੰ ਕੋਈ ਵੀ ਉਹ ਪੱਤਾ ਨਹੀਂ ਖੇਡਣਾ ਚਾਹੀਦਾ ਜਿਹੜਾ ਪੱਤਾ ਬੀਜੇਪੀ ਆਰਐਸਐਸ ਨੂੰ ਵਰਤਣ ਦੇ ਵਿੱਚ ਅਸੀਂ ਉਹਦੇ ਹੱਥ ਫੜਾ ਸਕੀਏ।
ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀਆਂ ਮੀਟਿੰਗਾਂ ਹੋਈਆਂ ਚਾਰ ਨੌਨ ਪੋਲੀਟੀਕਲ SKM ਦੀਆਂ ਕੇਂਦਰ ਦੇ ਮੰਤਰੀਆਂ ਨਾਲ, ਪਹਿਲੀਆਂ ਤਿੰਨ ਮੀਟਿੰਗਾਂ ਦੇ ਵਿੱਚ ਉਹ ਹਾਜ਼ਰ ਰਹੇ, ਫਿਰ ਇੱਕ ਮੀਟਿੰਗ ਦੇ ਵਿੱਚ ਉਹ ਹਾਜ਼ਰ ਨਹੀਂ ਸੀ। ਉਸ ਅੰਦੋਲਨ ਦੇ ਪਰਿਪੇਖ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ, ਮੈਂ ਸਰਕਾਰ ਦੀ ਨਹੀਂ ਗੱਲ ਕਰ ਰਿਹਾ, ਮੁੱਖ ਮੰਤਰੀ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇਹ ਸਾਡੀ ਅਸੀਂ ਚਰਚਾ ਨਹੀਂ ਕੀਤੀ, ਮੈਂ ਆਪਣੀ ਰਾਏ ਦੇ ਦਿੰਦਾ ਕਿ ਮੈਨੂੰ ਇਹ ਮੁੱਖ ਮੰਤਰੀ ਦੀ ਜਿਹੜੀ ਪਹੁੰਚ ਸੀ ਜਾਂ ਉਹਦੀ ਇਨਵੋਲਵਮੈਂਟ ਸੀ ਜਾਂ ਉਹਦਾ ਵਿਚੋਲਗਿਰੀ ਸੀ, ਉਹ ਚੰਗੀ ਨਹੀਂ ਲੱਗੀ। ਚੰਗੀ ਇਸ ਕਰਕੇ ਨਹੀਂ ਲੱਗੀ ਕਿ ਸੈਂਟਰ ਨਾਲ ਉਹ ਲੜ ਰਹੇ ਨੇ, ਸੈਂਟਰ ਨਾਲ ਸਿੱਧੀ ਗੱਲਬਾਤ ਹੋਣ ਤੋਂ ਤੁਸੀਂ ਵਿੱਚ ਕਿਉਂ ਪੈਂਦੇ ਹੋ?
ਜੀ।
ਇਸ ਕਰਕੇ ਇਹ ਜਿਹੜੀ ਫੀਲਿੰਗ ਸੀ ਮੇਰੀ, ਇਹ ਮੈਂ ਅੱਜ ਵੀ ਉਹਦੇ ਤੇ ਖੜਾ ਕਿ ਪੰਜਾਬ ਸਰਕਾਰ ਨੂੰ ਆਪਣਾ ਇੰਡੀਪੈਂਡੈਂਟ ਪੱਖ ਰੱਖਣਾ ਚਾਹੀਦਾ, ਇੰਡੀਪੈਂਡੈਂਟ ਆਪਣਾ ਸੁਨੇਹਾ ਦੇਣਾ ਚਾਹੀਦਾ, ਕਿਸਾਨਾਂ ਦੇ ਹੱਕ 'ਚ ਖੜਨਾ ਚਾਹੀਦਾ। ਲੇਕਿਨ ਉਹ ਕਿਉਂਕਿ ਜਦੋਂ ਵਿੱਚ ਪੈ ਕੇ ਕੋਈ ਗੱਲ ਕਰਾਉਂਦੇ ਨੇ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਫਿਰ ਕੇਂਦਰ ਸਰਕਾਰ ਨੂੰ। ਹੁਣ ਕਿਉਂ ਪਏ ਨੇ ਵਿੱਚ, I don't know, but ਮੈਂ ਅੱਜ ਵੀ ਇਹ ਕਹਿੰਦਾ ਕਿ ਪੰਜਾਬ ਸਰਕਾਰ ਦੀ ਇਹ ਜਿਹੜੀ ਪਹੁੰਚ ਹੈ, ਇਹ ਮੈਨੂੰ ਤਾਂ ਠੀਕ ਨਹੀਂ ਲੱਗੀ। ਇਹਦੇ ਤੋਂ ਪੰਜਾਬ ਸਰਕਾਰ ਅਗਰ ਬਚੇ, ਖਾਸ ਕਰਕੇ ਮੁੱਖ ਮੰਤਰੀ ਜਾਂ ਹੋਰ ਹੋਰ ਵੀ ਗਏ ਨੇ, ਹਰਪਾਲ ਚੀਮਾ ਗਿਆ, ਖੇਤੀ ਮੰਤਰੀ ਗਏ ਨੇ, ਉਹਨਾਂ ਨੂੰ ਕੋਈ ਇਹ ਭੂਮਿਕਾ, ਦਿੱਲੀ ਸਰਕਾਰ ਸੱਦ ਲਏ, ਉੱਥੇ ਬੁਲਾ ਕੇ ਗੱਲ ਕਰ ਲਏ। ਜੇ ਉਹ ਪੰਜਾਬ 'ਚ ਹੀ ਆ ਕੇ ਗੱਲ ਕਰਦੇ ਨੇ, ਕਹਿਣ ਵੀ ਤੁਸੀਂ ਆਪਣੇ ਤੌਰ ਤੇ ਕਰੋ ਗੱਲ। ਇਹ
ਪੰਜਾਬ ਦੇ ਨਾਲ ਜੁੜੀਆਂ ਮੰਗਾਂ ਪ੍ਰਤੀ ਕੀ ਕਹਿਣਾ ਚਾਹੋਗੇ? ਕਿਸਾਨਾਂ ਦੀਆਂ ਪੰਜਾਬ ਨਾਲ ਵੀ ਜੁੜੀਆਂ, ਖੇਤੀ ਨੀਤੀ ਵਿੱਚ ਲਟਕਦੀ ਹੈ, ਉਹਦੇ ਬਾਰੇ ਕੀ?
ਦੇਖੋ, ਪੰਜਾਬ ਨਾਲ ਜੁੜੀਆਂ ਜਿਹੜੀਆਂ ਮੰਗਾਂ ਨੇ, ਖਾਸ ਕਰਕੇ ਕਹਿ ਲਓ ਪਾਣੀਆਂ ਦੀਆਂ, ਚੰਡੀਗੜ੍ਹ ਦੀ ਤੇ ਆਪਣੇ ਪੰਜਾਬੀ ਬੋਲਦੇ ਇਲਾਕਿਆਂ ਦੀ, ਉਹ ਉਹ ਮੰਗਾਂ ਨੇ ਜਿਹੜੀਆਂ ਅੱਜ ਬੇਸ਼ੱਕ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਉਹਦੇ ਤੇ ਆਪਣੀ ਸਮਝ ਹੈ, ਜਿੱਥੋਂ ਤੱਕ ਸੈਂਟਰ ਸਟੇਟ ਰਿਲੇਸ਼ਨਸ ਨੂੰ ਜੋੜ ਕੇ। ਕਿਸੇ ਹੋਰ ਸਾਥੀ ਨੇ ਕਹਿਣਾ ਕੁਛ ਇਹਦੇ ਤੇ? ਤੇ ਦੂਜਾ ਇਹ ਹੈ ਵੀ ਜਿਹੜੇ ਹੈ ਖੇਤੀ ਨੀਤੀ, ਖੇਤੀ ਨੀਤੀ ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਪਹਿਲਾਂ ਹੀ ਕਹਿ ਰਹੇ ਸੀ ਅਸੀਂ ਖੇਤੀ ਨੀਤੀ ਬਣਾਵਾਂਗੇ ਖੇਤੀ। ਹੁਣ ਮੈਨੂੰ ਲੱਗਦਾ ਦੋ ਸਾਲ ਤੇ ਦੋ ਸਾਲ ਬੀਤ ਚੁੱਕੇ ਪੂਰੇ, ਕੋਈ ਖੇਤੀ ਨੀਤੀ ਕੋਈ ਬਣਾਈ ਨਹੀਂ, ਕੋਈ ਸਾਡੀ ਸਲਾਹ ਨਹੀਂ ਲਈ ਗਈ, ਕੋਈ ਸਾਡੇ ਕਿਸਾਨ ਜਥੇਬੰਦੀਆਂ ਨੂੰ ਪੁੱਛਿਆ ਨਹੀਂ ਗਿਆ, ਆਪ ਉਹਨਾਂ ਨੇ ਸਰਕਾਰ ਨੇ ਕੋਈ ਖੇਤੀ ਨੀਤੀ ਤਿਆਰ ਨਹੀਂ ਕੀਤੀ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਉਹਨਾਂ ਨੂੰ ਬਕਾਇਦਾ ਪੰਜਾਬ ਦੀ ਖੇਤੀ ਨੀਤੀ ਕਿਸੇ ਹੋ ਸਕਦਾ ਕੋਈ ਇਸ ਕਿਸਮ ਦੀ ਬਣਾ ਕੇ ਲੈ ਆਉਣ ਜਿਹਦੇ ਕਿਸਾਨ ਉਹਦੇ ਤੇ ਭਾਵੇਂ ਪ੍ਰਤੀਰੋਧ ਹੀ ਕਰਨ, ਲੇਕਿਨ ਲਿਆਉਣ ਤਾਂ ਸਹੀ ਸਾਹਮਣੇ ਸਾਡੇ ਕੀ ਹੈ ਕੀ ਹੈ।
ਠੀਕ।
ਆਖਰੀ ਸਵਾਲ ਹੋਏਗਾ, ਇੱਕ ਬੜਾ ਸਿੱਧਾ ਸਵਾਲ ਆ ਤੁਹਾਡਾ ਨਿੱਜੀ ਤੌਰ ਤੇ, ਕਿ ਪਹਿਲਾਂ ਵੀ ਆਪਾਂ ਇਹ ਤੇ ਚਰਚਾ ਕਰ ਚੁੱਕੇ ਹਾਂ, ਜੇ ਕਾਲ ਆ ਗਈ ਨਾਨ ਪੋਲੀਟੀਕਲ ਮੋਰਚਾ ਦੀ ਤਾਂ ਫਿਰ SKM ਜਾਵੇਗਾ ਖਨੌਰੀ ਸਿੰਘੂ ਬਾਰਡਰ?
ਦੇਖੋ, ਮੈਨੂੰ ਲੱਗਦਾ ਪਹਿਲਾਂ ਇੱਕ ਅੰਡਰਸਟੈਂਡਿੰਗ ਬਣਾਵਾਂਗੇ ਅਸੀਂ ਉਹਨਾਂ ਨਾਲ ਮਿਲ ਕੇ। ਅਗਰ ਉਹਨਾਂ ਨੇ ਸਾਨੂੰ ਇਹੀ ਕਹਿਤਾ ਵੀ ਅਸੀਂ ਤੁਹਾਨੂੰ ਮਿਲਦੇ ਨਹੀਂ, ਹੁਣ ਤਾਂ ਸਾਡੇ ਕੋਲ ਵੀ ਇੱਕ ਇਹ ਹੋਇਆ ਨਾ, ਤਾਂ ਗੁਰਨਾਮ ਕੋਲ ਵੀ ਇੱਕ ਐਸੀ ਚਾਰ ਛੇ।
ਮਾਫ਼ ਕਰਨਾ, ਮੈਂ ਟੋਕ ਰਿਹਾ, ਮੈਂ ਮੇਰਾ ਸਵਾਲ ਹੀ ਸਿੱਧਾ ਹੈ ਕਿ ਜੇ ਉਹਨਾਂ ਨੇ ਕਾਲ ਹੀ ਕਰ ਦਿੱਤੀ ਕਿ SKM ਨੂੰ ਸਾਡੀ ਸਪੋਰਟ ਤੇ ਆਉਣਾ ਚਾਹੀਦਾ, ਫਿਰ SKM ਦਾ ਡਿਸੀਜਨ ਕੀ ਹੋਏਗਾ?
ਨਹੀਂ, ਉਹਦੇ 'ਚ ਦੇਖੋ, ਮੈਂ ਕਹਿਣਾ ਚਾਹੁੰਦਾ ਤੁਹਾਨੂੰ, ਉਹਨਾਂ ਦੀ ਕਾਲ ਜੇ ਦੇਣਗੇ ਤਾਂ ਉਹਦੇ ਤੇ ਗੱਲਬਾਤ ਉਹਦੇ ਤੇ ਹੀ ਹੋਊਗੀ ਨਾ। ਉਹ ਤੇ ਫਾਰਮ ਆਫ ਐਕਸ਼ਨ ਤੇ ਵੀ ਹੋਊਗੀ, ਕਿਹੜੇ ਬਾਰਡਰਾਂ ਤੇ ਕੀ ਕਰਨਾ, ਕਿਵੇਂ ਕਰਨਾ, ਉਹ ਤੇ ਵੀ ਚਰਚਾ ਹੋਊਗੀ ਨਾ। We are not the followers. ਹਾਂ, ਅਸੀਂ ਵੀ ਇੱਕ ਜਥੇਬੰਦੀ ਹਾਂ, ਅਸੀਂ ਵੀ ਇੱਕ ਮੋਰਚਾ ਹਾਂ। ਅਸੀਂ ਫਿਰ ਜਿਹੜੀ ਕਾਲ ਹੈ ਉਹਦੇ 'ਚ ਕਹਾਂਗੇ ਵੀ ਚਲੋ ਸਾਂਝੇ ਤੌਰ ਤੇ ਸੋਚੀਏ ਵੀ ਅੱਗੇ ਕੀ ਕਰੀਏ। ਉਦਾਹਰਨ ਦੇ ਤੌਰ ਤੇ ਮੈਨੂੰ ਤੁਸੀਂ ਪੁੱਛੋ, ਮੈਂ ਇਹ ਕਹੂੰਗਾ ਕਿ ਸਾਰੇ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਲੱਖਾਂ ਬੰਦਾ ਇਕੱਠਾ ਕਰੋ। ਪੰਜਾਬ ਦੇ ਵਿੱਚ ਇਹ ਮਾਹੌਲ ਸੀ ਲੱਖਾਂ ਬੰਦੇ ਇਕੱਠੇ ਹੋਣ ਦਾ। ਲੱਖਾਂ ਬੰਦਾ ਇਕੱਠਾ ਹੋ ਕੇ ਨਹੀਂ ਟਰੈਕਟਰ ਤੇ ਜਾਣ ਦੇ, ਚਲੋ ਪੈਦਲ ਚੱਲੀਏ ਦਿੱਲੀ ਨੂੰ। ਲੱਖਾਂ ਬੰਦਾ ਹਰਿਆਣੇ ਦੀਆਂ ਲਿੰਕ ਰੋਡਾਂ ਤੇ, ਪਿੰਡ ਖੇਤਾਂ ਦੇ ਵਿੱਚ ਦੀ ਮੇਨ ਹਾਈਵੇ ਤੇ ਮਾਰਚ ਕਰਦਾ ਅਗਰ ਦਿੱਲੀ ਵੱਲ ਨੂੰ ਜਾਵੇ, ਸਾਰੀ ਦੁਨੀਆ ਦੇ ਜਿਹੜੇ ਟੀਵੀ ਚੈਨਲ ਨੇ, ਸਾਰੀ ਦੁਨੀਆ ਦਾ ਮੀਡੀਆ ਜਿਹੜਾ ਉਹ ਸਾਡੇ ਤੇ ਹੋਊਗਾ। ਲੇਕਿਨ ਉਹ ਉਹ ਮੇਰਾ ਵਿਚਾਰ ਹੈ। ਅਗਰ ਮੈਂ ਸੋਚਾਂ ਕਿ ਆਓ ਪਿੱਛੇ ਲੱਗ ਕੇ ਆਪਾਂ ਉੱਥੇ ਜਾ ਕੇ ਹੁਣ ਟਰੈਕਟਰ ਨਾਲ ਬੈਰੀਕੇਡ ਤੋੜ ਕੇ ਚੱਲੀਏ, ਉਹ ਮੈਨੂੰ ਲੱਗਦਾ ਅੱਜ ਦੀ ਪਰਿਸਥਿਤੀ 'ਚ ਸੁਈਸਾਈਡਲ ਹੋਊਗਾ।